ਪੰਜਾਬ ਨੂੰ ਸਾਡੀਆਂ ਪਾਰਟੀਆਂ ਨੇ ਖਾ ਲਿਆ, ਸਾਡੇ ਨੇਤਾ ਨੇ ਖਾ ਲਿਆ। ਪਰ ਅੱਜ ਮੈਂ ਦੇਖਿਆ, ਅੱਜ ਵੱਖੋ ਵੱਖ ਪਬਲਿਕ ਫਿਗਰ ਇੱਥੇ ਬੈਠੇ ਨੇ, ਅੱਜ ਸੰਪਰਦਾਵਾਂ ਇੱਥੇ ਬੈਠੀਆਂ ਨੇ, ਪਰ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਪੰਜਾਬ ਦੀ ਗੱਲ ਕਰ ਰਹੇ ਹਾਂ, ਪੰਜਾਬੀਅਤ ਦੀ ਗੱਲ ਕਰ ਰਹੇ ਹਾਂ, ਜੋ ਕਿ ਬੜੀ ਚੰਗੀ ਗੱਲ ਹੈ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅੱਜ ਜੋ ਸਾਡੇ ਇਸ ਮੀਟਿੰਗ ਦੇ ਮੈਂਬਰਸ ਨੇ, I think ਸਾਰੀਆਂ ਗੱਲਾਂ, ਸਾਰੇ ਵਿਸ਼ੇ ਆਪਾਂ ਨੂੰ ਦੱਸ ਹੀ ਚੁੱਕੇ ਆ। ਪਰ ਮੈਂ ਉਸੇ ਤੇ ਐਡ ਔਨ ਕਰਨਾ ਚਾਹੁੰਦਾ, ਮੈਂ ਉਹ ਗੱਲਾਂ ਕਰਨਾ ਚਾਹੁੰਦਾ ਜਿਹੜੀਆਂ ਸਾਡੇ ਉੱਧਰਲੇ, ਸਾਡੀ ਬਾਹਰ ਦੀ ਯੂਥ ਸੋਚਦੀ ਹੈ, ਸਾਡੇ 18 ਸਾਲ ਦੇ ਨੌਜਵਾਨ ਸੋਚਦੇ ਨੇ, ਕਿਉਂਕਿ ਮੇਰੀ ਉਮਰ ਵੀ 18 ਸਾਲ ਹੈ। ਤੇ ਜੇ ਮੈਂ ਗੱਲ ਕਰਾਂ ਵੀ ਸਾਡੇ ਨੌਜਵਾਨ ਬਾਹਰ ਦੋ ਗੱਲਾਂ ਕਰਕੇ ਜਾਂਦੇ ਆ, ਇੱਕ ਹੈ ਐਜੂਕੇਸ਼ਨ, ਇੱਕ ਹੈ ਨਸ਼ਾ। ਸਾਡੇ ਪੇਰੈਂਟਸ ਵੀ ਬਾਹਰ ਇਸੇ ਕਰਕੇ ਤੋਰਦੇ ਆ ਵੀ ਸਾਡੇ ਬੱਚੇ ਇੱਥੇ ਵਿਗੜ ਨਾ ਜਾਣ, ਨਸ਼ੇ ਪਿੱਛੇ ਨਾ ਲੱਗ ਜਾਣ, ਐਜੂਕੇਸ਼ਨ ਉਹਨਾਂ ਨੂੰ ਵਧੀਆ ਮਿਲ ਸਕੇ। ਤੇ ਜੇ ਮੈਂ ਪਰਸਨਲ ਤੌਰ ਤੇ ਗੱਲ ਕਰਾਂ, ਮੈਂ ਫਸਟ ਇੱਥੇ ਤੋਂ ਕੀਤੀ ਹੈ, ਮੈਂ ਆਪਣੀ ਕੈਨੇਡਾ ਫਿਰ ਮੈਂ ਮੂਵ ਹੋਇਆ। ਸੈਕੰਡ ਤੋਂ ਲੈ ਕੇ ਫਿਫਥ ਤੱਕ ਮੈਂ ਕੈਨੇਡਾ ਸਟੱਡੀ ਕੀਤੀ ਹੈ ਤੇ 6 ਤੋਂ ਲੈ ਕੇ ਹੁਣ 12th ਤੱਕ ਮੈਂ ਪਿੱਛੇ ਜੂਨ ਦੇ ਵਿੱਚ ਆਪਣੀ 12th finish ਕੀਤੀ ਹੈ, ਮੈਂ USA ਰਹਿ ਰਿਹਾ। ਤੇ ਮੈਨੂੰ ਯਾਦ ਹੈ, ਸ਼ੁਰੂਆਤ ਕਰਨ ਤੋਂ ਪਹਿਲਾਂ ਲਾਲਪੁਰਾ ਸਾਹਿਬ ਨੇ ਜੂਇਸ਼ ਕਮਿਊਨਿਟੀ ਦੀ ਗੱਲ ਕੀਤੀ ਸੀ ਤੇ ਕੁਦਰਤੀ ਮੈਂ ਥੋੜ੍ਹੇ ਟਾਈਮ ਪਹਿਲਾਂ ਇੱਕ ਥੀਸਿਸ ਪੜ੍ਹਿਆ, ਉੱਥੋਂ ਦੇ ਸਟੀਫਨ ਕਰਲ ਇੱਕ ਬੜੇ ਵੱਡੇ ਵਿਦਵਾਨ ਨੇ, ਉਹਨਾਂ ਨੇ ਲਿਖਿਆ ਵੀ ਜੂਇਸ਼ ਕਮਿਊਨਿਟੀ, ਇੱਕ ਥੀਸਿਸ ਹੈ, "Why are Jewish kids intelligent than every other community?" ਕਿ ਜੂਇਸ਼ ਕੌਮ ਦੂਜੀ ਕੌਮਾਂ ਨਾਲੋਂ ਅੱਗੇ ਕਿਉਂ ਹੈ? ਤਾਂ ਉਹ ਇਜ਼ਰਾਈਲ ਗਏ, ਇਜ਼ਰਾਈਲ ਜੋ ਕਿ ਜੂਇਸ਼ ਕਮਿਊਨਿਟੀ ਦਾ ਦੇਸ਼, ਉਹਨਾਂ ਦੀ ਮੈਜੋਰਿਟੀ ਹੈ। ਉੱਥੇ ਗਏ, ਉਹਨਾਂ ਨੇ ਦੇਖਿਆ ਵੀ ਜਦੋਂ ਬੱਚਾ ਤਕਰੀਬਨ 5-6 ਸਾਲ ਦਾ ਹੁੰਦਾ ਹੈ, ਮਤਲਬ ਜਦੋਂ ਲਿਖਣ ਜੋਗਾ ਹੁੰਦਾ ਹੈ, ਤਾਂ ਪੇਰੈਂਟਸ ਉਹ ਬੱਚੇ ਨੂੰ, ਟੀਚਰਸ ਉਸ ਬੱਚੇ ਨੂੰ ਇੱਕ ਐਸੇ ਲਿਖਣ ਨੂੰ ਕਹਿੰਦੇ ਆ, ਉਹ ਵੀ 4-5 ਪੇਜਾਂ ਦਾ। ਹੁਣ ਟੌਪਿਕ ਉਹਨਾਂ ਦਾ ਹੁੰਦਾ ਵੀ "Why are vegetables healthy for me? Why are almonds healthy for me? Or why shall I respect women?" ਇਦਾਂ ਦੇ ਟੌਪਿਕਸ ਉਹਨਾਂ ਨੂੰ ਦਿੰਦੇ ਨੇ। ਬੇਸ਼ੱਕ ਗੱਲ ਬੜੀ ਛੋਟੀ ਹੈ, ਪਰ ਪਿੱਛੇ ਮੋਟਿਵ ਬੜਾ ਵੱਡਾ ਹੈ, ਕਿਉਂਕਿ 5-6 ਸਾਲ ਦੇ ਬੱਚੇ ਨੂੰ ਕੀ ਪਤਾ ਵੀ why are vegetables healthy for me, why should I respect girls? ਉਹਨੂੰ ਇਸ ਮੁੱਦੇ ਬਾਰੇ ਕੀ ਪਤਾ? ਇਹੀ ਉਹਨਾਂ ਦਾ ਮੋਟਿਵ ਹੈ ਵੀ ਬੱਚਾ ਪੁੱਛੂਗਾ, ਇਹਦੇ ਫਾਇਦੇ ਪੁੱਛੂਗਾ, ਤੇ ਜੋ ਗੱਲ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਸਮਝ ਲੱਗ ਜਾਂਦੀ ਹੈ, ਤੇ ਆਪਾਂ ਸਾਰੇ ਜਾਣਦੇ ਵੀ ਉਮਰ ਭਰ ਦੇ ਲਈ ਫਿਰ ਬੱਚੇ ਦੇ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ ਹੈ। ਤੇ ਜੇ ਮੈਂ ਨਸ਼ੇ ਦੀ ਗੱਲ ਕਰਾਂ, ਜੂਇਸ਼ ਕਮਿਊਨਿਟੀ ਸਾਰੀਆਂ ਕਮਿਊਨਿਟੀ ਦੇ ਸਭ ਤੋਂ ਥੱਲੇ ਆਉਂਦੀ ਹੈ ਨਸ਼ੇ ਦੀ ਗੱਲ ਪਿੱਛੇ। 100 ਚੋਂ ਇੱਕ ਬੰਦਾ ਹੋਣਾ ਹੈ ਜਿਹੜਾ ਨਸ਼ਾ ਕਰਦਾ ਹੋਊਗਾ। ਤੇ ਤੁਸੀਂ ਦੇਖਿਓ ਵੀ ਜਦੋਂ ਕੋਈ ਜੂਇਸ਼ ਔਰਤ ਮਾਂ ਬਣਨ ਵਾਲੀ ਹੁੰਦੀ ਹੈ, ਤਾਂ ਕੋਈ ਵੀ ਸਿਗਰਟ ਪੀਣ ਵਾਲਾ ਜਾਂ ਕੋਈ ਵੀ ਨਸ਼ਾ ਕਰਨ ਵਾਲਾ ਬੰਦਾ ਉਹਦੇ ਨੇੜੇ ਨਹੀਂ ਆਉਂਦਾ। ਉਹਨਾਂ ਦਾ ਇਹ ਵਿਸ਼ਵਾਸ ਹੈ, ਮੰਨਿਆ ਜਾਂਦਾ ਵੀ ਜੇ ਸਮੋਕ ਬੱਚੇ ਦੇ ਅੰਦਰ ਚਲੀ ਜਾਵੇ ਤਾਂ ਉਹ ਬੱਚਾ ਹੀ ਨਹੀਂ ਸਗੋਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਨਸ਼ੇੜੀ ਪੈਦਾ ਹੋਣਗੀਆਂ, ਨਾਸਮਝ ਪੈਦਾ ਹੋਣਗੀਆਂ। ਉਹ ਇਹ ਗੱਲ ਨੂੰ ਸਮਝ ਚੁੱਕੇ ਨੇ, ਪਰ ਅਸੀਂ ਇਹ ਗੱਲ ਨੂੰ ਨਹੀਂ ਸਮਝੇ, ਕਿਉਂਕਿ ਜੇ ਮੈਂ ਆਪਣੇ ਇਤਿਹਾਸ ਦੀ ਗੱਲ ਕਰਾਂ ਤਾਂ ਬੱਜਰ ਕੁਰਹਿਤ ਦੇ ਵਿੱਚ ਟੋਬਾਕੋ ਨੂੰ ਆਪਣਾ ਕਿਹਾ ਜਾਂਦਾ ਹੈ ਜਗਤ ਜੂਠ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਕਹਿ ਕੇ ਗਏ ਨੇ ਵੀ ਜਗਤ ਜੂਠ ਸੱਤ ਕੁੱਲ ਢਾਏ, ਕਿ ਜਗਤ ਜੂਠ ਸਿਰਫ ਇੱਕ ਬੰਦਾ ਨਹੀਂ, ਉਹਨੂੰ ਜਦੋਂ ਇੱਕ ਬੰਦਾ ਸਮੋਕ ਕਰਦਾ ਹੈ ਤਾਂ ਪੂਰੇ ਜਗਤ ਨੂੰ ਜੂਠਾ ਕਰਦਾ, ਕਿ WHO ਦੇ ਅਕੋਰਡਿੰਗ ਦੋ ਤਰ੍ਹਾਂ ਦੇ ਸਮੋਕਰ ਹੁੰਦੇ ਆ, ਇੱਕ ਹੁੰਦਾ ਐਕਟਿਵ ਸਮੋਕਰ, ਇੱਕ ਹੁੰਦਾ ਪੈਸਿਵ ਸਮੋਕਰ। ਜੇ ਮੈਂ ਐਗਜ਼ਾਮਪਲ ਤੌਰ ਤੇ ਗੱਲ ਕਰਾਂ, ਜਦੋਂ ਐਕਟਿਵ ਸਮੋਕਰ ਹੁੰਦਾ ਜਿਹੜਾ ਸਮੋਕ ਕਰਦਾ, ਤੇ ਜਦੋਂ ਸਮੋਕ ਉਹ ਬਾਹਰ ਛੱਡਦਾ ਹੈ ਤਾਂ ਜਿਹੜੇ ਪੈਸਿਵ ਸਮੋਕਰ ਹੁੰਦੇ ਨੇ ਉਹਦੇ ਆਲੇ ਦੁਆਲੇ ਵਾਲੇ ਬੰਦੇ, ਤੇ ਐਕਟਿਵ ਸਮੋਕਰ ਦੇ ਨਾਲੋਂ ਪੈਸਿਵ ਸਮੋਕਰ ਕਿਤੇ ਜ਼ਿਆਦਾ ਨੁਕਸਾਨਦਾਇਕ ਉਹਨਾਂ ਨੂੰ ਹੁੰਦਾ ਹੈ, ਕਿਉਂਕਿ ਜਿੱਥੇ ਐਕਟਿਵ ਸਮੋਕਰ ਸਮੋਕ ਬਾਹਰ ਛੱਡਦਾ ਹੈ, ਉੱਥੇ ਕਾਰਬਨ ਡਾਈਆਕਸਾਈਡ ਵੀ ਬਾਹਰ ਛੱਡਦਾ ਹੈ, ਤੇ ਸਮੋਕ ਤੇ ਕਾਰਬਨ ਡਾਈਆਕਸਾਈਡ ਸਭ ਤੋਂ ਜ਼ਹਿਰੀਲਾ ਇੱਕ ਕੰਬੀਨੇਸ਼ਨ ਹੈ। ਇਸ ਕਰਕੇ ਉਹ ਇਹ ਗੱਲ ਨੂੰ ਸਮਝ ਚੁੱਕੇ ਨੇ, ਪਰ ਅਸੀਂ ਇਹ ਗੱਲ ਨੂੰ ਨਹੀਂ ਸਮਝੇ। ਇੱਥੋਂ ਤੱਕ ਸਾਡੇ ਹਰ ਇੱਕ ਨਸ਼ੇ ਦੇ ਉੱਪਰ ਇਹ ਲਿਖਿਆ ਜਾਂਦਾ ਵੀ it's injurious to health, ਪਰ ਫਿਰ ਵੀ ਸਾਡੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ, ਫਿਰ ਵੀ ਸਾਡਾ ਮਨ ਆਪਾਂ ਕਾਬੂ ਨਹੀਂ ਪਾ ਸਕਦੇ, ਆਪਾਂ ਫਿਰ ਵੀ ਨਸ਼ੇ ਪਿੱਛੇ ਜਾਂਦੇ ਹਾਂ। ਤੇ ਜਦੋਂ ਮੈਂ ਇੱਥੇ ਪੜ੍ਹਦਾ ਸੀ, ਮੈਂ ਦੇਖਿਆ ਵੀ ਪੰਜਾਬੀ ਉਦੋਂ ਮੇਰੇ ਸਕੂਲ ਦੇ ਵਿੱਚ ਜਾਂ ਤਾਂ ਅਸੀਂ ਹਿੰਦੀ ਬੋਲ ਸਕਦੇ ਸੀ ਜਾਂ ਇੰਗਲਿਸ਼ ਬੋਲ ਸਕਦੇ ਸੀ, ਪੰਜਾਬੀ ਬੋਲਣ ਤੇ ਫਾਈਨ ਸੀ। ਸੋ ਇਸ ਕਰਕੇ ਜੇ ਮੈਂ ਪਹਿਲਾਂ ਕਿਸੇ ਨੇ ਸਾਊਥ ਦੀ ਗੱਲ ਕੀਤੀ ਹੈ ਵੀ ਉੱਥੇ ਪੰਜਾਬੀ ਨੂੰ ਬੜਾ, ਉੱਥੇ ਵਾਹਿਗੁਰੂ, ਉਹਨਾਂ ਦੀ ਆਪਣੀ ਬੋਲੀ ਨੂੰ ਬੜਾ ਮੁੱਖ ਰੱਖਿਆ ਜਾਂਦਾ ਹੈ। ਤੇ ਜੇ ਆਪਾਂ ਆਪਣੀ ਗੱਲ ਕਰੀਏ, ਅੱਜ ਅਸੀਂ ਇੰਗਲਿਸ਼ ਜਾਂ ਬਾਕੀ ਭਾਸ਼ਾਵਾਂ ਨੂੰ ਪ੍ਰੈਫਰੈਂਸ ਦਿੰਦੇ ਹਾਂ ਪੰਜਾਬੀ ਦੇ ਨਾਲੋਂ। ਤੇ ਅੱਜ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਸਾਡੇ ਸਿੱਖ ਇਤਿਹਾਸ ਬੜਾ ਘਟਦਾ ਜਾ ਰਿਹਾ ਹੈ, ਕਿਉਂਕਿ ਜੇ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਮੈਂ ਐਲੀਮੈਂਟਰੀ ਸਕੂਲ ਤੋਂ ਲੈ ਕੇ 12ਵੀਂ ਤੱਕ ਇਕੱਲਾ ਹੀ ਸੀ ਜਿਹੜਾ ਸਕੂਲ ਦੇ ਵਿੱਚ ਦਸਤਾਰ ਸਜਾਉਂਦਾ ਸੀ, ਪੱਗ ਬੰਨ੍ਹਦਾ ਸੀ। ਤਾਂ ਉੱਥੇ ਬੁਲਿੰਗ ਵੀ ਆਬਵੀਅਸਲੀ ਫੇਸ ਕਰਨੀ ਪੈਂਦੀ ਸੀ, ਹੋਰ ਬੜਾ ਕੁਝ ਉੱਥੇ ਫੇਸ ਕਰਨਾ ਪੈਂਦਾ ਸੀ। ਸੋ ਇੱਕ ਵਾਰ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਕੋਲ ਗਿਆ, ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਬੁਲਿੰਗ ਫੇਸ ਕਰਨੀ ਪੈਂਦੀ ਹੈ ਸਿਰਫ ਇਸ ਕਰਕੇ ਵੀ ਬਾਹਰ ਸਾਨੂੰ ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਕੰਪੇਅਰ ਕੀਤਾ ਜਾਂਦਾ ਹੈ 9/11 ਦੇ ਅਟੈਕ ਤੋਂ ਬਾਅਦ, ਕਿਉਂਕਿ ਦਸਤਾਰ ਉਹ ਵੀ ਸਜਾਉਂਦੇ ਨੇ, ਦਾੜ੍ਹਾ ਉਹ ਵੀ ਸਜਾਉਂਦੇ ਨੇ, ਦਸਤਾਰ ਅਸੀਂ ਵੀ ਸਜਾਉਂਦੇ ਹਾਂ, ਦਾੜ੍ਹਾ ਅਸੀਂ ਵੀ ਸਜਾਉਂਦੇ ਹਾਂ। ਤਾਂ ਪ੍ਰਿੰਸੀਪਲ ਸਾਹਿਬ ਕਹਿੰਦੇ ਸਕੂਲ ਦੇ ਵਿੱਚ ਕੁਝ ਨਹੀਂ ਹੋਣਾ, ਜੇ ਆਪਾਂ ਚੇਂਜ ਲੈ ਕੇ ਆਉਣਾ ਹੈ ਤਾਂ ਆਪਾਂ ਨੂੰ ਸਟੇਟ ਲੈਵਲ ਤੇ ਗੱਲ ਕਰਨੀ ਪੈਣੀ ਆ। ਤਾਂ ਉੱਥੇ ਇੱਕ ਆਰਗੇਨਾਈਜੇਸ਼ਨ ਹੈ ਸਿੱਖ ਯੂਥ ਅਲਾਇੰਸ, ਮੈਂ ਉਹਦਾ ਵੀ ਫਿਰ ਅਸੀਂ ਉਹਨਾਂ ਨਾਲ ਜੁੜੇ ਤੇ ਮੈਨੂੰ ਉੱਥੇ ਪਾਰਲੀਮੈਂਟ ਜਾ ਕੇ ਬੋਲਣ ਦਾ ਮੌਕਾ ਮਿਲਿਆ। ਅਸੀਂ ਬਿੱਲ ਪਾਸ ਕਰਾਇਆ ਜਿੱਥੇ ਅੱਜ ਤੋਂ ਬਾਅਦ ਨਿਊ ਜਰਸੀ ਸਟੇਟ ਦੇ ਵਿੱਚ ਹਰ ਇੱਕ ਸਕੂਲ ਦੇ ਵਿੱਚ ਸਿੱਖ ਇਤਿਹਾਸ, ਜਿੱਥੇ ਇਸਲਾਮ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ ਹੈ, ਹਿੰਦੂ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ ਹੈ, ਉੱਥੇ ਅੱਜ ਤੋਂ ਬਾਅਦ ਸਿੱਖ ਇਤਿਹਾਸ ਬਾਰੇ ਵੀ ਪੜ੍ਹਾਇਆ ਜਾਊਗਾ। 2025 ਦੇ ਵਿੱਚ ਇਹ ਪਾਲਿਸੀ ਲਾਗੂ ਹੋਊਗੀ। ਸੋ ਉਹ ਇਹੀ ਗੱਲ ਹੈ ਵੀ ਅੱਜ ਤੇ ਮੈਂ ਦੇਖਿਆ ਵੀ ਬਾਹਰ ਬੱਚੇ ਪੰਜਾਬੀ ਜ਼ਿਆਦਾ ਸੋਹਣੀ ਬੋਲਦੇ ਆ, ਜ਼ਿਆਦਾ ਸੋਹਣੀ ਲਿਖਦੇ ਆ ਇੱਥੇ ਦੇ ਨਾਲੋਂ। ਤੇ ਮੈਂ ਅਕਸਰ, ਕਿਉਂਕਿ ਮੈਂ ਨਿਰਮਲ ਸੰਪਰਦਾ ਨੂੰ ਬਿਲੋਂਗ ਕਰਦਾ, ਮੈਂ ਜਦੋਂ ਵੀ ਗੁਰਦੁਆਰਾ ਸਾਹਿਬ ਜਾ ਕੇ ਕਥਾ ਕਰਦਾ, ਵਿਚਾਰ ਦੀ, ਗੁਰੂ ਸਾਹਿਬ ਸੇਵਾ ਲੈਂਦੇ ਆ, ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀਆਂ ਕੌਮਾਂ ਆਪਣੀ ਬੋਲੀ ਨਾ ਸਾਂਭ ਸਕੀਆਂ, ਉਹ ਕੌਮਾਂ ਫਿਰ ਜ਼ਿਆਦਾ ਸਮੇਂ ਤੱਕ ਦੁਨੀਆ ਦੇ ਨਕਸ਼ੇ ਉੱਪਰ ਨਹੀਂ ਟਿਕੀਆਂ।
ਤੇ ਅੱਜ ਅਸੀਂ ਦੂਜੀਆਂ ਭਾਸ਼ਾਵਾਂ ਨੂੰ ਪ੍ਰੈਫਰੈਂਸ ਦਿੰਦੇ ਹਾਂ, ਜੋ ਕਿ ਬੜੀ ਚੰਗੀ ਗੱਲ ਹੈ, ਆਪਾਂ ਦੂਜੀਆਂ ਭਾਸ਼ਾਵਾਂ ਸਿੱਖੀਏ। ਮਹਾਰਾਜ ਕਹਿੰਦੇ, ਸਿੱਖਾ ਮੈਂ ਤੇਰਾ ਨਾਮ ਹੀ ਸਿੱਖ ਰੱਖਿਆ ਹੈ, ਤੂੰ ਪੂਰੀ ਜ਼ਿੰਦਗੀ ਸਿੱਖਦਾ ਰਹਿ, ਪਰ ਤੂੰ ਇੰਗਲਿਸ਼ ਵੀ ਸਿੱਖ, ਹਿੰਦੀ ਵੀ ਸਿੱਖ, ਸਾਰਾ ਕੁਝ ਕਰ, ਪਰ ਪਹਿਲ ਤੂੰ ਆਪਣੀ ਪੰਜਾਬੀ ਨੂੰ ਦੇਣੀ ਹੈ, ਪਹਿਲ ਤੂੰ ਆਪਣੀ ਭਾਸ਼ਾ ਨੂੰ ਦੇਣੀ ਹੈ। ਸੋ ਮੇਰੀ ਇਹੀ ਬੇਨਤੀ ਹੈ ਵੀ ਜਿੱਥੇ ਆਪਾਂ ਨਸ਼ਿਆਂ ਤੇ ਕੰਮ ਕਰਨਾ ਹੈ, ਐਜੂਕੇਸ਼ਨ ਤੇ ਕੰਮ ਕਰਨਾ ਹੈ, ਕਿਉਂਕਿ ਜੇ ਆਹੀ ਦੋ ਵੱਡੇ ਟੌਪਿਕ ਨੇ, ਜੇ ਆਪਾਂ ਇਹਨਾਂ ਨੂੰ ਸਾਂਭ ਲਿਆ ਤਾਂ A ਤੋਂ ਲੈ ਕੇ Z ਤੱਕ ਸਾਰੀਆਂ ਪ੍ਰੋਬਲਮਸ ਆਪੇ ਖਤਮ ਹੋ ਜਾਣਗੀਆਂ। ਸੋ ਮੇਰੀ ਇਹੀ ਬੇਨਤੀ ਹੈ, ਆਪਾਂ ਨਸ਼ੇ ਤੇ ਕੰਮ ਕਰੀਏ, ਐਜੂਕੇਸ਼ਨ ਤੇ ਕੰਮ ਕਰੀਏ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਆਪਾਂ ਇੱਥੇ ਬੈਠੇ ਹਾਂ, ਕਿਉਂਕਿ ਅੱਜ ਮੇਰੇ ਵਰਗੇ ਘਰੇ ਬਹਿ ਕੇ ਗੱਲ ਕਹਿ ਦੇਣਾ ਵੀ ਸਾਡਾ ਇਹ ਮਿਸ਼ਨ, ਅਸੀਂ ਇਦਾਂ ਦਾ ਪੰਜਾਬ ਚਾਹੁੰਦੇ ਹਾਂ, ਪਰ ਅੱਜ ਆਪਾਂ ਵਿਜ਼ਨ ਤੇ ਕੰਮ ਕਰ ਰਹੇ ਹਾਂ ਵੀ ਉਸ ਵਿਜ਼ਨ ਤੇ ਚੱਲ ਕੇ ਆਪਾਂ ਮਿਸ਼ਨ ਨੂੰ ਸਕਸੈਸਫੁਲ ਕਰਨਾ ਹੈ। ਤੇ ਲਾਲਪੁਰਾ ਸਾਹਿਬ, ਮੈਂ ਤੁਹਾਡਾ ਬੜਾ ਧੰਨਵਾਦ ਕਰਦਾ, ਤੁਸੀਂ ਸਿਰਫ ਲੀਡਰ ਨਹੀਂ ਹੋ, ਬੜਿਆਂ ਦੇ ਇੰਸਪੀਰੇਸ਼ਨ ਹੋ, ਕਿਉਂਕਿ ਮੇਰਾ ਵੀ ਅੱਗੇ ਪਲਾਨ ਹੈ ਕਿ ਮੈਂ ਬੜੀ ਬੜੀ ਛੇਤੀ ਅਮਰੀਕਾ ਨੂੰ ਛੱਡ ਕੇ ਵਾਪਸ ਇੰਡੀਆ ਆ ਕੇ IAS ਦਾ ਐਗਜ਼ਾਮ ਦੇ ਕੇ ਫਿਰ ਦੇਸ਼ ਦੀ ਸੇਵਾ ਕਰਾਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਨੂੰ Talwandi Sabo 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ Talwandi Sabo 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ Talwandi Sabo.